ਕੰਮਕਾਰ ਸਾਰਿਆਂ ਨੂੰ ਨੇ। ਦੇਖੋ ਕਿੱਡਾ ਕਾਫਲਾ ਹੈ। ਅਸੀਂ ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦੇ ਆਂ। ਆ ਮੋਦੀ ਗੋਦ ਮੋਦੀ ਮੀਡੀਆ ਅੱਖਾਂ ਖੋਲ ਕੇ ਦੇਖ ਲਵੇ ਵੀ ਖਨੌਰੀ ਬਾਰਡਰ ਅੱਜ ਹੜ੍ਹ ਆ ਗਿਆ, ਹੜ੍ਹ ਆ ਗਿਆ। ਜਦੋਂ ਵੀ ਸਾਨੂੰ ਕਾਲ ਲੱਗੂਗੀ, ਸਾਡੇ ਪੰਜਾਬ ਦੇ ਯੋਧੇ ਨੇ। ਬਾਬਾ ਨਾਨਕ ਕਹਿ ਗਏ ਉੱਤਮ ਖੇਤੀ ਮੱਧਮ ਵਪਾਰ, ਕਹਿ ਗਏ ਸੰਤ ਕਬੀਰ। ਅਸੀਂ ਆਪਦੀ ਐਮਐਸਪੀ ਦੀ ਗਾਰੰਟੀ ਲੈ ਕੇ ਦੇਵਾਂਗੇ, ਲੈ ਕੇ ਰਹਾਂਗੇ। ਇਹਨਾਂ ਦੇ ਮੰਤਰੀ ਬਿਆਨਬਾਜ਼ੀ ਕਰਦੇ ਨੇ, ਇਹ ਬਾਜ ਆ ਜਾਣ। ਜੇ ਸਾਨੂੰ ਇਹ ਪਿੰਡਾਂ 'ਚ ਮਿਲੇ, ਅਸੀਂ ਸ਼ਾਂਤਮਈ ਤਰੀਕੇ ਨਾਲ ਦਾ ਵਿਰੋਧ ਕਰਾਂਗੇ। ਸਾਨੂੰ ਸਾਡੀਆਂ ਜਥੇਬੰਦੀਆਂ ਨੇ ਸਿਧਾਂਤ ਸਿਖਾਇਆ, ਸਾਨੂੰ ਸ਼ਾਂਤਮਈ ਧਰਨਾ ਰੋਕਣ ਤੋਂ ਕੋਈ ਨਹੀਂ ਰੋਕ ਸਕਦਾ। ਆ ਸਾਡੇ ਬਾਪੂ ਬੈਠੇ ਨੇ, ਇਹਨਾਂ ਦਾ ਧਰਨਿਆਂ 'ਚ ਆਉਣ ਦੀ ਲੋੜ ਹੈ, ਇਹ ਸਰਕਾਰਾਂ ਕਰਾਉਂਦੀਆਂ ਨੇ। ਅੱਗੇ ਧਰਨੇ ਕਦੇ ਕਦੇ ਲੱਗਦੇ ਹੁੰਦੇ ਨੇ, ਜੰਤਰ ਮੰਤਰ ਮੈਂ ਦਿੱਲੀ ਜਾਂਦਾ ਰਿਹਾ, ਠੀਕ ਆ, ਮੇਰੀ ਪੈਂਤੀ ਸਾਲ ਦੀ ਏਜ ਹੋ ਗਈ। ਹੁਣ ਧਰਨਾ ਹਰੇਕ ਗੱਲ ਤੇ ਧਰਨਾ ਬਣ ਗਿਆ, ਧਰਨਾ ਬਣ ਗਿਆ। ਇਹਨਾਂ ਨੇ ਸਵਾਮੀਨਾਥ ਦੀ ਰਿਪੋਰਟ ਕਿੱਥੇ ਲਾਗੂ ਕਰੀ ਆ? ਇਹ ਡੀਜ਼ਲ ਦੇਖਣ ਕਿੱਥੇ ਵਗ ਗਿਆ, ਖਰਚਾ ਕਿੱਥੇ ਵਗ ਗਿਆ, ਕਣਕ ਏਕੜ ਚੋਂ ਕਿੰਨੇ ਦੀ ਹੁੰਦੀ ਆ, ਝੋਨਾ ਕਿੰਨੇ ਦਾ ਹੁੰਦਾ, ਇਹ ਨੋਟ ਕਰਨ। ਫਰਟੀਲਾਈਜ਼ਰ ਖਾਦਾਂ ਦੇ ਰੇਟ ਕਿੱਥੇ ਵਾਗੇ? ਕਿਤਾਬਾਂ 'ਚ ਬਹਿ ਕੇ ਖੇਤੀ ਨਹੀਂ ਹੁੰਦੀ। ਇਹ ਆਪਦੇ ਮੰਤਰੀ ਸ਼ੰਤਰੀ ਸਾਡੇ ਨਾਲ ਕਾਊਂਟਰ ਤੇ ਬੈਠਣ, ਮੈਂ ਇਹਨਾਂ ਨਾਲ ਸਵਾਲ ਜਵਾਬ ਕਰਨ ਨੂੰ ਤਿਆਰ ਆ। ਇਹਨਾਂ ਦੇ ਯੂਨੀਵਰਸਿਟੀ ਵਾਲੇ ਡਾਕਟਰ ਆ ਜਾਣ, ਇਹ ਕਹਿੰਦੇ ਨੇ ਇੰਨੀ ਦਵਾਈ ਪਾ ਕੇ ਖੇਤੀ, ਭਰਾਵੋ ਐ ਨਹੀਂ ਖੇਤੀ ਹੁੰਦੀ, ਪ੍ਰੈਕਟੀਕਲ ਕਰਨਾ ਪਊਗਾ, ਖੇਤੀ ਫੇਰ ਹੋਊਗਾ। ਖੇਤੀ ਇਹਨਾਂ ਨੇ ਘਾਟੇ ਦਾ ਸੌਦਾ ਬਣਾਤਾ। ਕਿਸਾਨੋ ਜਾਗ ਪੋ, ਜੇ ਖੇਤੀ ਬਚਾਉਣੀ ਆ। ਇਹਨਾਂ ਨੇ ਬੁਰਾ ਹਾਲ ਕਰਤਾ ਪੰਜਾਬ ਦਾ। ਮੈਂ ਖਨੌਰੀ ਬਾਰਡਰ ਪੁੱਜਿਆ, ਸਾਰੇ ਸਾਥੀਆਂ ਨੂੰ ਅਪੀਲ ਕਰਦਾ, ਜਥੇਬੰਦੀਆਂ ਤੋਂ ਉੱਪਰ ਉੱਠ ਕੇ ਜਿਹੜੀ ਮਰਜ਼ੀ ਜਥੇਬੰਦੀ ਨਾਲ ਬਿਲੋਂਗ ਕਰਦੇ ਹੋ ਸਾਥੀਓ, ਜਦੋਂ ਤੁਹਾਨੂੰ ਕਾਲ ਲੱਗਦੀ ਆ ਤੁਸੀਂ ਉਰੇ ਪੁੱਜੋ। ਆਪਾਂ ਨਹੀਂ ਕਹਿੰਦੇ ਅੱਜ ਮਹਾ ਪੰਚਾਇਤ ਟੋਹਾਣੇ ਹੋਣ ਗਈ ਆ, ਜੇ ਅੱਜ ਉਹ ਕਿਸਾਨ ਵੀ ਇੱਥੇ ਹੁੰਦੇ ਤਾਂ ਮੈਨੂੰ ਲੱਗਦਾ ਇੱਥੇ ਹੋਰ ਹੜ੍ਹ ਆ ਜਾਣਾ ਸੀ। ਸਾਡਾ ਕਿਸੇ ਨਾਲ ਈਰਖਾ ਨਹੀਂ। ਬੁੱਢਾ ਜਰਨੈਲ ਚਾਲੀ ਦਿਨ ਹੋ ਗਏ ਮੌਤ ਨੂੰ ਜੱਫਾ ਪਾਈ ਬੈਠਾ। ਇੱਕ ਦਿਨ ਆਪਾਂ ਰੋਟੀ ਨਾ ਖਾਈਏ, ਆਪਣੀਆਂ ਮਾਈਆਂ ਕਹਿਣ ਲੱਗ ਜਾਂਦੀਆਂ ਨੇ ਵੀ ਰੋਟੀ ਨਹੀਂ ਖਾਧੀ, ਜਾਂ ਆਪਣਾ ਪਰਿਵਾਰ ਦਾ ਕੋਈ ਜੀ ਢਿੱਲਾ ਹੋ ਜੇ। ਆਪਣੇ ਬਾਪੂ ਨੂੰ ਸਾਥੀਓ ਚਾਲੀ ਦਿਨ ਹੋ ਗਏ ਮਰਨ ਵਰਤੇ, ਕਿਹਦੀ ਖਾਤਰ? ਤੁਹਾਡੇ ਖਾਤਰ। ਇਹਦਾ ਵੀ ਪਿੱਛੇ ਪਰਿਵਾਰ ਆ, ਪਰ ਸਰਕਾਰ ਨੂੰ ਦਿਖਾ ਦਿਓ ਅਸੀਂ ਇਕਜੁੱਟ ਆਂ, ਵੀ ਅਸੀਂ ਇਕਜੁੱਟ ਆਂ। ਭਰਾਵੋ, ਤੁਹਾਡਾ ਸਾਰੇ ਵੀਰ ਬਜ਼ੁਰਗ ਮਾਤਾਵਾਂ ਭੈਣਾਂ ਦਾ ਦਿਲੋਂ ਧੰਨਵਾਦ ਕਰਦੇ ਆਂ। ਤੁਸੀਂ ਖਨੌਰੀ ਬਾਰਡਰ ਹੜ੍ਹ ਲਿਆ ਤਾਂ ਨਾਰੇ ਲਾਉਂਗਾ, ਮਾੜੇ ਹੱਥ ਤਾਹਾਂ ਕਰ ਲਿਓ। ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਜੋ ਕਿਸਾਨਾਂ ਨਾਲ ਟਕਰਾਊਗਾ
ਚੂਰ ਚੂਰ ਹੋ ਜਾਊਗਾ,
ਜੋ ਕਿਸਾਨਾਂ ਨਾਲ ਟਕਰਾਊਗਾ
ਚੂਰ ਚੂਰ ਹੋ ਜਾਊਗਾ।
ਹੱਕਾਂ ਲਈ ਜੋ ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਅਜ਼ਮਾ ਕੇ ਦੇਖਾਂਗੇ,
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਅਜ਼ਮਾ ਕੇ ਦੇਖਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।